ਸਸੀ ਕਰ ਪੰਜਾਬੀਓ ਮੈਂ ਥੋੜਾ ਆਪਣਾ ਮਾਨ ਬਟਿੰਡੇ ਆਲਾ ਪਿਛਲੇ 5-6 ਦਿਨਾਂ ਤੋਂ ਨਾ ਇੱਕ ਕੁੜੀ ਆ ਬੱਕ ਬੱਕ ਚੈਨਲਾਂ ਦੇ ਉੱਤੇ ਆ ਕੇ ਇੰਟਰਵਿਊ ਦਿੰਦੀ ਆ ਪੌਡਕਾਸਟ ਕਰਦੀ ਆ ਖੁੱਲ ਕੇ ਗੱਲਾਂ ਬਾਤਾਂ ਕਰਦੀ ਆ ਕੋਈ ਮੁੰਡਾ ਹੈਗਾ ਇੰਸਟਾਗ੍ਰam ਤੇ ਸੁਖ ਰਤਿਆ ਜਿਹਦੇ ਟੈਟਿਟਿਊਡ ਹੋਏ ਖਾਸੇ ਛਾਪੇ ਨੇ ਤੇ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਠੱਗੀ ਧੋਖਾ ਕਰ ਗਿਆ ਉਹ ਤੇ ਮੇਰੀ ਉਹਦੇ ਨਾਲ ਗੱਲਬਾਤ ਸੀ ਮੈਂ ਪਹਿਲਾਂ ਡਿਵੋਰਸ ਸੀ ਸੀ ਮੇਰੇ ਇੱਕ ਬੇਟਾ ਵੀ ਸੀ ਉਹ ਕੁੜੀ ਭੈਣ ਮੇਰੀਏ ਸ਼ਰਮ ਮੰਨ ਤੂੰ ਇੱਕ ਬੱਚੇ ਦੀ ਮਾਂਂ ਗਈ ਜੇ ਤੇਰੀ ਉਹਲੇ ਛੋਲੇ ਦੀ ਕੋਈ ਗੱਲਬਾਤ ਹੋ ਗਈ ਤੂੰ ਐਂਟਰਵਿਊ ਤੇ ਬੈਠ ਕੇ ਤੂੰ ਸ਼ਰਮ ਦੱਸ ਰਹੀ ਆ ਮੈਂ ਸਿਗਰਟ ਵੀ ਪੀਨੀ ਆ ਮੈਂ ਸ਼ਰਾਬ ਵੀ ਪੀਨੀ ਆ ਮੈਂ ਉਹਦੇ ਨਾਲ ਘਰੇ ਵੀ ਗਈ ਮੈਂ ਉਹਦੇ ਨਾਲ ਫੁਲਾਣੇ ਤਾਂ ਗਈ ਮੈਂ ਧੌਕੇ ਤਾਂ ਗਈ ਕੀ ਸਿਹਤ ਮਿਲਦੀ ਆ ਲੋਕਾਂ ਨੂੰ ਦੇਖਣ ਨਾਲ ਕੀ ਮਿਲਦਾ ਉਹ ਇਹ ਜੇ ਸਾਡੇ ਪੱਤਰਕਾਰ ਨੇ ਯਾਰ ਚੰਦ ਬੇਹੂਆ ਖਾਤਰ ਇਹ ਜਿਹੇ ਨੂੰ ਭਾ ਕੇ ਇਹ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਇੱਕ ਕੁੜੀ ਪੰਜਾਬੀ ਕੁੜੀ ਕਹਿ ਰਹੀ ਆ ਕਿੱਥੇ ਬਲਡਜ ਗੱਲ ਜਾਂਦੀ ਆ ਮੈਂ ਸਿਗਰਟ ਵੀ ਪੀਨੀ ਆ ਤੇ ਮੈਂ ਸ਼ਰਾਬ ਵੀ ਪੀਨੀ ਆ ਤੇ ਮੈਂ ਉਹਦੇ ਨਾਲ ਘਰੇ ਵੀ ਜਾਣੀ ਆ ਮੈਂ ਉਹਦੇ ਨਾਲ ਸ਼ਰੇਮ ਘੁੰਮੀ ਮੈਂ ਉਹਦੇ ਨਾਲ ਫਲਾਨੀ ਸਕੇ ਸੁੱਧਈ ਉਹ ਆਪਣੀ ਦਾ ਸਾਰਾ ਕੁਝ ਹੀ ਕਹਿੰਦਾ ਤੁਸੀਂ ਜਿਵੇਂ ਮਰਜੀ ਲਾ ਲਓ ਵੀ ਬਸ ਸਰੇ ਲਾਤੀ ਗੱਲ ਯਾਰ ਭਾਈ ਚੈਨਲ ਵਾਲੇ ਨਾਮ ਪਰ ਵੱਡੇ ਵੱਡੇ ਹੱਥ ਮੱਲ ਕੇ ਬੇਨਤੀ ਆ ਓਏ ਚੱਜ ਦੇ ਮੁੱਦੇ ਲੱਭ ਲਓ ਪੰਜਾਬ ਦੇ ਵਿੱਚ ਬਹੁਤ ਮੁੱਦੇ ਹੈਗੇ ਨੇ ਬਹੁਤ ਗੱਲਾਂ ਬਾਤਾਂ ਹੈਗੀਆਂ ਨੇ ਬਹੁਤ ਕੰਟੈਂਟ ਪਿਆ ਆ ਤੁਸੀਂ ਕੀ ਸੇਵ ਦੇ ਰਹੇ ਹੋ ਪਹਿਲਾਂ ਕੁੜੀ ਸ਼ਰੇਮ ਆ ਮੈਂ ਕਿ ਮੇਰੀ ਸ਼ਰਤ ਲੱਗੀ ਸੀ ਮੈਂ ਇਹਨੂੰ ਪੱਟਣਾ ਪੱਟ ਲੈ ਬੜਾ ਤੋਂ ਬਾਕੀ ਤੋਂ ਵੱਡੀਆਂ 올림픽 ਗੇਮਾਂ 'ਚ ਅਸ਼ਰਤ ਲਾ ਕੇ ਤੂੰ ਸ਼ਰਮ ਮੰਨ ਤੂੰ ਇੱਕ ਪਹਿਲਾਂ ਜਵਾਕ ਜੰਮੀ ਬੈਠੀ ਤਾਂ ਹੀ ਤੋਂ ਪਹਿਲਾਂ ਨੇ ਦੇ ਨਹੀਂ ਰਹੀ ਤੇਰੀਆਂ ਕਰਤੂਤਾਂ ਦੀ ਸਿਕੜਾ ਪੀਂਦੀ ਸੀ ਸ਼ਰਾਬਾਂ ਪੀਂਦੀ ਸੀ ਤੂੰ ਕੀ ਯਾਰ ਕਿੱਥੇ ਗੱਲਾਂ ਜਾਂਦੀਆਂ ਹਰੇਕ ਕੋਲੇ ਮੋਬਾਈਲ ਆ ਹਰੇਕ ਬੱਚੇ ਕੋਲੇ ਮੋਬਾਈਲ ਆ ਯਾਰ ਬੱਚੇ ਸਾਡੇ ਮੋਬਾਈਲ ਦੇਖਦੇ ਆ ਤੇ ਕੀ ਸੇਰ ਜਾਂਦੀ ਆ ਵੀ ਸਾਹ ਪੱਤਰਕਾਰ ਵੀ ਬੱਚਿਆਂ ਨੂੰ ਤਾਂ ਐ ਹੋ ਵੀ ਬੜਾ ਹੀ ਵੱਡੀ ਗੱਲ ਲੱਭ ਕੇ ਲਿਆਇਆ ਭਾਈ ਮੁੰਡਾ ਇਹਨੂੰ ਪਿਆਰ ਚ ਧੋਖਾ ਦੇ ਗਿਆ ਤੇ ਉਹ ਮੁੰਡਾ ਵੀ ਪਹਿਲਾਂ ਵੀ ਉਹਦੇ ਕੋਈ ਕੇਸ ਕੁਝ ਹੋ ਚੁੱਕਾ ਚਲ ਉਹ ਮੁੰਡੇ ਦਾ ਮੈਨੂੰ ਨਹੀਂ ਪਤਾ ਜੋ ਵੀ ਆ ਪਰ ਕੁੜੀ ਨੂੰ ਸ਼ਰਮ ਮੰਨਣੀ ਨਹੀਂ ਚਾਹੀਦੀ ਮਾਣੀ ਮੁੱਢੀ ਸ਼ਰਮ ਵੀ ਮੈਂ ਅ ਸ਼ਰਮਾਂ ਬਹਿ ਕੇ ਕੋਈ ਇਹਦੇ ਮਾਮੇ ਮਾਸੀ ਭੈਣ ਭਰਾ ਕੋਈ ਹੋਣਾ ਹੀ ਨਹੀਂ ਯਾਰ ਮੰਗਰ ਮੂਰੇ ਉਹਦੇ ਉਹਨੇ ਮੂਰੇ ਜ਼ਿੰਦਗੀ ਨਹੀਂ ਆਉਣੀ ਆ ਆਪਦੀ ਕੋਈ ਸ਼ਰਮ ਨਹੀਂ ਸ਼ਰਮ ਨਾਲ ਦੀ ਚੀਜ਼ ਵੀ ਹੋਣੀ ਚਾਹੀਦੀ ਆ ਉਹ ਜਿਹੜੇ ਸਾਡੇ ਪੱਤਰਕਾਰ ਨਾਲੇ ਸਵਾਦ ਲੈਂਦੇ ਆ ਤੇ ਨਾਲੇ ਗੱਲਾਂ ਪੁੱਛਦੇ ਆ ਤੇ ਨਾਲੇ ਆਪਦੇ ਵਿਹੂ ਲੈਂਦੇ ਆ ਵਿਹੂ ਲੋ ਯਾਰ ਬਾਦੂ ਕੰਟੈਂਟ ਪਿਆ ਹੋਰ ਬਹੁਤ ਮੁੱਦੇ ਨੇ ਬਹੁਤ ਗੱਲਾਂ ਬਾਤਾਂ ਨੇ ਪਰ ਆ ਇੱਕ ਯਾਰਾ ਕੁੜੀ ਜਿਹੜੀ ਪਹਿਲਾਂ ਇੱਕ ਨੂੰ ਛੜਤਾ ਬੱਚਾ ਵਿਚਾਰਾ ਸਨੁਚਾਰੇ ਰੁਲੀ ਜਾਂਦਾ ਇੱਕ ਨਾ ਹੋਰ ਕਹਿੰਦੀ ਮੈਂ ਸ਼ਰਤ ਲਾ ਕੇ ਪੱਟ ਲਿਆ ਟੈਟੂ ਛਾਪਿਆ ਉਹਦੇ ਮੁੰਡੇ ਸੱਪ ਸੁੱਪ ਜਾ ਤੇ ਬੜਾ ਤੋ ਮੱਲਾ ਮਾਰ ਲੀਆਂ ਮੈਂ ਉਹਦੇ ਨਾਲ ਸ਼ਰੇਮ ਘਰੇ ਜਾਂਦੀ ਸੀ ਉਹਦੇ ਮਾਂਏ ਕਰਦੀ ਸੀ ਬਹੁ ਕਰਦੀ ਸੀ ਜੋ ਕਰਦੀ ਸੀ ਤੇ ਮੈਂ ਮੈਨੂੰ ਦੁੱਖ ਤਾਂ ਉਹਦਾ ਲੱਗਾ ਜਦੋਂ ਉਹਨੇ ਪਹਿਲੀ ਗੱਲ ਤਾਂ ਸਾਰਾ ਕੁਝ ਉਹਨੇ ਓਪਨਿੰਗ ਕਰਤਾ ਵੀ ਮੈਂ ਬਸ ਉਹਦੀ ਬਣ ਕੇ ਰਹੀ ਐ ਨਾਜਰ ਹਨਾ ਤੇ ਕਹਿੰਨੀ ਮੈਂ ਸੈਕਰੇਟ ਵੀ ਪੀਂਦੀ ਸੀ ਮੈਂ ਸ਼ਰਾਬ ਵੀ ਪੀਂਦੀ ਮੈਨੂੰ ਬੜਾ ਚੀਤੇ ਹਰਖ ਜੜਾ ਤੂੰ ਯਾਰ ਜੇ ਤੂੰ ਕਰਦੀ ਐ ਤੂੰ ਸ਼ਰਿਆਂ ਨੂੰ ਦੱਸਦੀ ਕੀ ਤੇਰੇ ਮੁੰਡੇ ਨੇ ਵੀ ਕੱਲ ਨੂੰ ਜਵਾਨ ਹੋਣਾ ਹਲੇ ਤੂੰ ਕਿਹੜਾ ਬੁਢੀ ਹੋ ਗਈ ਤੂੰ ਵੀ ਕਿਸਰੇ ਦਵਾਰੇ ਜਾ ਸਕਦੀ ਸੀ ਆ ਦਵਾਰੇ ਜਲੂਸ ਆਪੇ ਕੱਢ ਲਿਆ ਕੀ ਹੁਣ ਉਹ ਤੈਨੂੰ ਲੈ ਜਾਊਗਾ ਕੀ ਤੇਰਾ ਉਹਦੇ ਨਾਲ ਵਿਆਹ ਹੋ ਜਾ ਜਾਂ ਤੈਨੂੰ ਕੋਈ ਕਰੋੜ ਦੋ ਕਰੋੜ ਰੁਪਈਆ ਦੇ ਦੂ ਹੈ ਕੀ ਹੋ ਜਾਊਗਾ ਮਸ਼ਹੂਰ ਮਸ਼ਹੂਰ ਹੋਣਾ ਕੋਈ ਹੋਰ ਬੜੇ ਤਰੀਕੇ ਉਹ ਮੇ ਮਸ਼ਹੂਰ ਹੋ ਜਾਂਦੀ ਤੂੰ ਨਹੀਂ ਹੋਈ ਤੂੰ ਬਦਨਾਮ ਹੋਈਆਂ ਮਸ਼ਹੂਰ ਤੂੰ ਉਹ ਨੂੰ ਕਰਤਾ ਤੇ ਉਹ ਉਹਦੇ ਕਿੰਨੀ ਕੁੜੀਆਂ ਕਹਿਣੀ ਪਤਾ ਨਹੀਂ ਇਹਦੇ ਏਡਾ ਕੀ ਆ ਵੀ ਕਹਿਣੀ ਉਹਦਾ ਮੈਨੂੰ ਸ਼ਰਮ ਉਹਨੇ ਵੀਡੀਓ ਦਿਖਾਈਆਂ ਨਿਊਡ ਦਿਖਾਈਆਂ ਫਲਾਨ ਨਾਤੇ ਹਾਂ ਕਹੇ ਸ਼ਰਮ ਮਨ ਮਾੜੀ ਮੋਟੀ ਸ਼ਰਮ ਲਾ ਕੇ ਆਣਗਾ ਤੂੰ ਬਹਿ ਜਾਨੀ ਆ ਉਹ ਭਰਾ ਉਹ ਕੀ ਦੀ ਹੈਗੀ ਆ ਇਹ ਕੀਰੀ ਹੈ ਇਹ ਕੋਈ ਮਾਸੀ ਚਾਚਾ ਮਾਮਾ ਕੋਈ ਤਾਂ ਹੋਊਗਾ ਇਹਨੂੰ ਰੋਕ ਲਓ ਇਹਨੂੰ ਰੋਕ ਲਓ ਆ ਇਹਨੇ ਦੱਸਦਾ ਵੀ ਕੁੜੀਆਂ ਨੂੰ ਵਿੱਚ ਚੰਡੀਗੜ੍ਹ ਵਿੱਚ ਮਹੱਲੀ ਰਹਿੰਦੀ ਸੀ ਥੜੀ ਵੀ ਟੂ ਫਲਾਨਾ ਢੋਂਕਾ ਜਿਹਨੇ ਦੱਸਦਾ ਉੱਥੇ ਕੀ ਹੁੰਦਾ ਕੀ ਗੱਲਬਾਤ ਆ ਜੇ ਕਿਸੇ ਕੁੜੀ ਨੇ ਚੰਗੀ ਪੜ੍ਹਾਈ ਕਰਨੀ ਆ ਨਾ ਕੋਈ ਅਫਸਰ ਬਣਨੀ ਆ ਨਾ ਅਗਲੇ ਨੇ ਉਹ ਵੀ ਨਹੀਂ ਤੋੜਨੀ ਇਹ ਇਹਦੀਆਂ ਕਰਤੂਤਾਂ ਦੇਖ ਕੇ ਇਹ ਪਹਿਲਾਂ ਤਾਂ ਇਹ ਮਹੱਲੀ ਨੂੰ ਤੋੜਨ ਵਾਲੇ ਕੌਣ ਸੀਗੇ ਛੱਡੇ ਨੂੰ ਛੱੜਨ ਵਾਲੇ ਦਾ ਲੱਛਣ ਜੀ ਜਿਹੜੇ ਡਿਵੋਰਸ ਹੋ ਗਿਆ ਸੀ ਲੱਭ ਕੇ ਕਿਤੇ ਹੋਰ ਵਿਆਹ ਦੇ ਯਾਰ ਹੈ ਤੂੰ ਹੀ ਤਾਂ ਰੱਸਾ ਲਾ ਕੇ ਗੱਲ ਨਾਲ ਵੇੜਦਾ ਇਹਦਾ ਪੀ ਮਮ ਜਿੱਥੇ ਮਰਜੀ ਫਿਰਦੀ ਰਾ ਸ਼ਰਮ ਲੋਕਾਂ ਦੇ ਜਵਾਖ ਖਰਾਬ ਕਰੀ ਜਾਂਦੀ ਆ ਕੀ ਅਸਰ ਜਾਂਦਾ ਯਾਰ ਕੀ ਪ੍ਰਭਾਵ ਜਾਂਦਾ ਦੁਨੀਆਦਾਰੀ ਤੇ ਹੈ ਮੋਹ ਇਹ ਚੈਨਲ ਵਾਲੇ ਆ ਯਾਰ ਹੈ ਤਾਂ ਆਪਣੇ ਮਿੱਤਰੀ ਭਾਈ ਤੁਹਾਨੂੰ ਵੀ ਬੇਨਤੀ ਆ ਯਾਰ ਇਹੋ ਜਿਹਾ ਕੁਝ ਨਾ ਫਲਾਓ ਨਾ ਗੰਦ ਪਾਓ ਯਾਰ ਉਹ ਤਾਂ ਜਿਹੇ ਜੀ ਹੈਗੀ ਹੈਗੀ ਤੁਸੀਂ ਤਾਂ ਸਿਆਣੇ ਹੋ ਤੁਸੀਂ ਤਾਂ ਸ਼ਰਮ ਮੰਨ ਲਓ ਯਾਰ ਤੁਸੀਂ ਨਾਲੇ ਸਵਾਦ ਲਈ ਇਹਨਾਂ ਨਾਲ ਲੋਕਾਂ ਨੂੰ ਸਾਰਾ ਕੁਝ ਲੋਕਾਂ ਸਾਹਮਣੇ ਕਰੀ ਜਾਂਦੇ ਹੋ ਯਾਰ ਸ਼ਰਮ ਉਹਦੀ ਕੱਜ ਕੱਲੇ ਬੰਦੇ ਨੂੰ ਦੇਖ ਕੇ ਨਾ ਕੱਲਾ ਬੰਦਾ ਇਹ ਦੇਖਦਾ ਉਹਨਾਂ ਨੂੰ ਵੀ ਸ਼ਰਮ ਆਉਂਦੀ ਹੈ ਅਜਿਹੀਆਂ ਗੱਲਾਂ ਉਹ ਕੁੜੀਆਂ ਉਹ ਕੁੜੀ ਕਰਦੀ ਆ ਆ ਮੈਂ 40 ਸਾਲ ਦਾ ਹੋਣ ਵਾਲਾ ਮੈਂ ਨਹੀਂ ਇਹੋ ਜਿਹਾ ਕੁਝ ਗੱਲਾਂ ਬਾਤਾਂ ਦੇਖੀਆਂ ਸੁਣੀਆਂ ਜਿਹੜੀਆਂ ਉਹ ਵੀ ਇੰਨੀ ਵੀ ਸ਼ਰਮ ਲੈ ਜਾਂਦੀ ਹੁੰਦੀ ਹੈ ਯਾਰ ਤੇ ਮੇਰਾ ਵੀਰ ਬਣ ਕੇ ਆ ਵੀਡੀਓ ਸ਼ੇਅਰ ਕਰ ਦੇ ਤਾਂ ਕਿ ਸਭ ਕੋਲੇ ਪਹੁੰਚ ਜਾਏ ਤੇ ਉਹਨੂੰ ਮਣੀ ਮੁੱਡੀ ਸ਼ਰਮ ਆਵੇ ਯਾਰ ਧੰਨਵਾਦ ਜੀ